ਲਗਾਤਾਰ ਭਾਖੜੇ ਤੋਂ ਪਾਣੀ ਵੱਧ ਰਿਲੀਜ਼ ਕੀਤੇ ਜਾਣ ਦੇ ਚਲਦਿਆਂ Sutlej ਦੇ ਵਿੱਚ ਕਿਤੇ ਨਾ ਕਿਤੇ ਪਾਣੀ ਦਾ ਪੱਧਰ ਲਗਾਤਾਰ ਵਧਿਆ ਹੈ ਤੇ ਇਸ ਸਮੇਂ ਅਸੀਂ ਅਨੰਦਪੁਰ ਸਾਹਿਬ ਦੇ ਪਿੰਡ ਗੱਜਪੁਰ ਬੇਲਾ ਵਿਖੇ ਖੜੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਇਹ ਗੱਜਪੁਰ ਬੇਲਾ ਦੀ ਰੋਡ ਹੈ, ਅੱਗੇ ਚੰਦਪੁਰ ਬੇਲਾ ਤੇ ਇੱਕ ਪਾਸੇ ਪਿੰਡ ਹਰੀਆਲ ਹੈ। ਆਪਸ ਦੇ ਵਿੱਚ ਸਿੱਧੇ ਤੌਰ ਤੇ ਜਿਹੜਾ ਇਹਨਾਂ ਪਿੰਡਾਂ ਦਾ ਜਿੱਥੇ ਸੰਪਰਕ ਕੱਟਿਆ ਹੈ, ਕਿਤੇ ਨਾ ਕਿਤੇ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਨਾਲ ਵੀ ਇਹਨਾਂ ਪਿੰਡਾਂ ਦਾ ਜਿਹੜਾ ਸੰਪਰਕ ਕੱਟਿਆ ਹੈ। ਪੈਦਲ ਆਉਣ ਜਾਣ ਦੀ ਗੱਲ ਕੀਤੀ ਜਾਵੇ ਜਾਂ ਦੋ ਪਹੀਆ ਵਾਹਨਾਂ ਤੇ ਆਉਣ ਜਾਣ ਦੀ ਗੱਲ ਕੀਤੀ ਜਾਵੇ ਤਾਂ ਲੋਕ ਜਿਹੜਾ ਸਿੱਧੇ ਤੌਰ ਤੇ ਉਹ ਨਹੀਂ ਜਾ ਸਕਦੇ ਨੇ। ਤੇ ਦੂਜੇ ਪਾਸੇ ਤੁਹਾਨੂੰ ਦਿਖਾਉਂਦੇ ਹਾਂ ਤਸਵੀਰ ਕਿਸ ਤਰੀਕੇ ਟਰੈਕਟਰ ਦੇ ਉੱਪਰ ਬੈਠ ਕੇ ਜਿਹੜਾ ਜ਼ਰੂਰੀ ਸਮਾਨ ਜਿਹੜਾ ਘਰਾਂ ਦਾ ਹੈ ਉਹ ਪਿੰਡ ਤੱਕ ਪੁੱਜਦਾ ਜਿਹੜਾ ਕੀਤਾ ਜਾ ਰਿਹਾ। ਕੁਝ ਲੋਕ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ। ਭਾਜੀ, ਕੀ ਨਾਮ ਹੈ ਜੀ ਆਪਣਾ?
ਧਰਮ ਸਿੰਘ ਹੈ ਜੀ।
ਕਿੰਨਾ ਕੁ ਪਾਣੀ ਜਿਹੜਾ ਅੱਗੇ ਪਿੰਡ ਦੇ ਵਿੱਚ?
ਪਾਣੀ ਅੱਜ ਵੱਧ ਗਿਆ ਜੀ, ਕੱਲ੍ਹ ਘੱਟ ਤਾ ਪਾਣੀ, ਕੱਲ੍ਹ ਤਾਂ ਟੱਪਿਆ ਟੱਪ ਜਾਂਦਾ ਤਾ।
ਜੀ, ਦੋ ਪਹੀਆ ਵਾਹਨ ਤੇ ਜਾਂ ਪੈਦਲ ਆ ਜਾਣਾ ਮੁਸ਼ਕਲ ਹੈ ਜੀ?
ਹਾਂਜੀ ਹਾਂਜੀ, ਆਪਣਾ ਮੋਟਰਸਾਈਕਲ ਤਾਂ ਕਈ ਦਿਨ ਦੇ ਬੰਦ ਹੈ, ਮੋਟਰਸਾਈਕਲ ਨਹੀਂ ਟੱਪਦੇ।
ਅੱਛਾ ਜੀ, ਹਰ ਵਾਰ ਇਹੀ ਹਾਲਾਤ ਹੁੰਦੇ ਨੇ ਜਦੋਂ ਤੁਸੀਂ ਬਰਸਾਤਾਂ ਦੇ ਦਿਨਾਂ ਦੇ ਵਿੱਚ,
ਹਾਂ, ਪੈਦਲ ਟੱਪ ਹੋ ਜਾਂਦਾ। ਹਾਂ, ਜਦੋਂ ਹੜ੍ਹ ਆਉਂਦਾ ਇਹੀ ਇਹੀ ਹਾਲ ਹੁੰਦਾ ਜੀ।
ਤੇ ਖਾਸ ਤੌਰ ਤੇ ਜਿਹੜੇ ਬਜ਼ੁਰਗ ਬੱਚੇ ਹੁੰਦੇ ਨੇ ਉਹਨਾਂ ਲਈ ਕਿੰਨਾ ਕੁ ਮੁਸ਼ਕਲ ਹੈ?
ਉਹਨਾਂ ਦਾ ਮੁਸ਼ਕਿਲ, ਉਹਨੇ ਕਿਤੇ ਟੱਪਣਾ ਫਿਰ।
ਜ਼ਰੂਰੀ ਜਿਹੜਾ ਘਰ ਦਾ ਸਮਾਨ ਹੈ ਉਹ ਕਿਵੇਂ ਫਿਰ ਤੁਸੀਂ ਕਰਦੇ ਹੋ?
ਬਾਹਰ ਦੇਖ ਲਓ, ਟਰੈਕਟਰਾਂ 'ਤੇ ਜਾ ਰਿਹਾ।
ਸੋ ਬਿਲਕੁਲ ਇਹ ਪਿੰਡ ਦਾ ਟਰੈਕਟਰ ਹੈ ਤੇ ਕਾਫੀ ਸਾਰੇ ਲੋਕ ਇੱਥੇ ਬੈਠੇ ਨੇ। ਭਾਜੀ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਭਾਜੀ, ਕੀ ਹਾਲਾਤ ਨੇ? ਤੁਸੀਂ ਟਰੈਕਟਰ ਦੇ ਉੱਪਰ ਆਪ ਵੀ ਜਾ ਰਹੇ ਹੋ ਜੀ।
ਹਾਲਾਤ ਬਹੁਤ ਮਾੜੇ ਆ ਜੀ। ਪਾਣੀ ਬਹੁਤ ਜ਼ਿਆਦਾ ਹੈ, ਚਾਰ ਚਾਰ ਫੁੱਟ ਪਾਣੀ ਸੜਕਾਂ 'ਤੇ ਖੜ੍ਹਿਆ ਜੀ। ਸੜਕ 'ਤੇ ਸਾਰੇ 'ਤੇ ਖੱਡੇ ਪੈ ਗਏ।
ਜੀ, ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਕੋਈ ਜਾਣਕਾਰੀ ਦਿੱਤੀ ਜਾਂਦੀ ਜਦੋਂ ਪਾਣੀ ਛੱਡੇ ਜਾਂਦੇ ਜੀ?
ਹਾਂਜੀ ਹਾਂਜੀ, ਜਾਣਕਾਰੀ ਦਿੱਤੀ ਜਾਂਦੀ ਹੈ, ਪਿੰਡ 'ਚ ਅਨਾਊਂਸਮੈਂਟ ਕੀਤੀ ਜਾਂਦੀ।
ਠੀਕ ਹੈ ਜੀ। ਤੁਹਾਡੇ ਪਿੰਡ ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਹਦਾ ਬਾਕੀ ਦੇ ਪਿੰਡਾਂ ਦੇ ਨਾਲ ਸੰਪਰਕ ਜਿਹੜਾ ਪੈਦਲ ਜਾਂ ਦੋ ਪਹੀਆ ਵਾਹਨ ਤੇ ਆਉਣਾ ਮੁਸ਼ਕਲ ਹੈ ਜੀ?
ਨਹੀਂ, ਮੁਸ਼ਕਿਲ ਹੈ ਜੀ, ਟਰੈਕਟਰ 'ਤੇ ਇਹ ਵੀ ਕਹਿੰਦੇ ਹੁਣ ਪਾਣੀ ਅੱਜ ਫੇਰ ਵਧਣਾ ਜੀ, ਟਰੈਕਟਰ ਵੀ ਸ਼ਾਇਦ ਬੰਦ ਹੋ ਜਾਵੇ।
ਜੀ, ਮੁਸ਼ਕਲ ਹੁੰਦੇ ਨੇ ਹਾਲਾਤ ਬਰਸਾਤਾਂ ਦੇ ਵਿੱਚ ਜੀ।
ਹਾਂਜੀ ਹਾਂਜੀ, ਮੁਸ਼ਕਿਲ ਹੁੰਦੀ ਹੈ।
ਤੇ ਜਿਹੜੇ ਬੱਚੇ ਜਾਂ ਬਜ਼ੁਰਗ ਹੁੰਦੇ ਨੇ, ਦਵਾਈ ਕਿਸੇ ਨੂੰ ਲੈਣੀ ਹੁੰਦੀ, ਸਕੂਲ ਤਾਂ ਚਲੋ ਬੰਦ ਜੀ।
ਦਵਾਈ ਲੈਣ ਦਾ ਜੀ ਬਹੁਤ ਔਖਾ ਜੀ, ਆਉਣਾ ਜਾਣਾ ਔਖਾ ਜੀ।
ਪੰਜਾਬ ਹੜ੍ਹਾਂ ਦੀ ਮਾਰ ਦੇ ਵਿੱਚ ਲਗਾਤਾਰ ਤੁਸੀਂ ਦੇਖ ਰਹੇ ਹੋ, ਗਰਾਊਂਡ ਜ਼ੀਰੋ ਤੋਂ ਰਿਪੋਰਟ ਜਿਹੜੀ ਪੀਟੀਸੀ ਦੇ ਉੱਪਰ ਤੁਹਾਨੂੰ ਦਿਖਾ ਰਹੇ ਹਾਂ। ਤੇ ਇਸ ਸਮੇਂ ਅਨੰਦਪੁਰ ਸਾਹਿਬ ਦੇ ਪਿੰਡ ਚੰਦਪੁਰ ਬੇਲਾ ਵਿਖੇ ਅਸੀਂ ਖੜੇ ਹਾਂ। ਇੱਕ ਪਾਸੇ ਗੱਜਪੁਰ ਬੇਲਾ ਤੇ ਇੱਕ ਪਾਸੇ ਚੰਦਪੁਰ ਬੇਲਾ ਤੇ ਤੀਜੇ ਪਾਸੇ ਪਿੰਡ ਹਰੀਆਲ। ਆਪਸ ਦੇ ਵਿੱਚ ਜਿੱਥੇ ਇਹਨਾਂ ਤਿੰਨਾਂ ਪਿੰਡਾਂ ਦਾ ਸੰਪਰਕ ਹੈ ਕੱਟ ਚੁੱਕਿਆ ਹੈ, ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਇਹ ਪਿੰਡਾਂ ਦਾ ਸੰਪਰਕ ਕੀਰਤਪੁਰ ਸਾਹਿਬ ਤੇ ਅਨੰਦਪੁਰ ਸਾਹਿਬ ਦੇ ਨਾਲੋਂ ਵੀ ਕੱਟਿਆ ਹੋਇਆ ਹੈ। ਸੜਕ ਦੀ ਜੇਕਰ ਤੁਹਾਨੂੰ ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰਾਂ ਤਾਂ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਜਿਹੜਾ ਸੜਕ ਦੇ ਉੱਪਰ ਚਾਰੇ ਪਾਸੇ ਘੁੰਮ ਰਿਹਾ ਹੈ। ਪੈਲੀਆਂ ਦੇ ਵਿੱਚ ਲਗਾਤਾਰ ਪਾਣੀ ਜਿਹੜਾ ਖੇਤਾਂ ਦੇ ਵਿੱਚ ਲੱਖਾਂ ਕਰੋੜਾਂ ਦਾ ਫਸਲਾਂ ਦਾ ਨੁਕਸਾਨ ਹੋ ਚੁੱਕਿਆ ਹੈ। ਸਾਡੇ ਨਾਲ ਪਿੰਡ ਦੇ ਲੋਕ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਸੂਰਤ ਹਾਲ ਕੀ ਨੇ ਇਹਨਾਂ ਪਿੰਡਾਂ ਦੇ। ਭਾਈ ਸਾਹਿਬ, ਕੀ ਹਾਲਾਤ ਨੇ, ਕਿਸ ਇਸ ਸਮੇਂ ਕਿਹੜੇ ਪਿੰਡ ਦੇ ਵਿੱਚ ਆਪਾਂ ਖੜੇ ਹਾਂ?
ਇਸ ਵੇਲੇ ਜੀ ਸਾਡਾ ਇਹ ਬਰਸੀਮਾ ਹੈ, ਗੱਜਪੁਰ ਪਿੰਡ ਵੀ ਪੈਂਦਾ, ਇਧਰ ਨਾਲ ਹਰੀਵਾਲ ਪੈਂਦਾ ਜੀ।
ਜੀ,
ਹਾਂ ਜੀ, ਚੰਦਪੁਰ ਬੇਲਾ ਸਾਡਾ ਆਪਣਾ ਪਿੰਡ।
ਜੀ, ਕੀ ਹਾਲਾਤ ਨੇ ਮੌਜੂਦਾ ਹਾਲਾਤਾਂ ਦੀ ਗੱਲ ਕੀਤੀ ਜਾਵੇ?
ਹਾਂ, ਹਾਲਾਤ ਤਾਂ ਤਕਰੀਬਨ ਮਾੜੇ ਜੀ। ਅੱਗੇ ਮੌਸਮ ਆ ਜਿਹੜਾ, ਇਹ ਸਮਾਂ ਟਾਈਮ ਖਰਾਬ ਆਉਣ ਲੱਗਿਆ ਵਾ ਜਾਂ ਗਿਆ ਏ। ਹੁਣ ਉੱਪਰ ਤੇ ਪਾਣੀ ਛੱਡ ਦਿੰਦੇ ਜੀ, ਉਹਦਾ ਸਾਨੂੰ ਇਹ ਨਹੀਂ ਪਤਾ ਵੀ ਅਸੀਂ ਬੰਦੇ ਇੱਧਰ ਆਏ ਵੇ ਇੱਧਰ ਰਹਿ ਜਾਣੇ ਜਾਂ ਅਸੀਂ ਘਰਾਂ ਪੁੱਜਣੇ ਜਾਂ ਗਿਆ ਏ।
ਜੀ
ਇਹ ਸਮੱਸਿਆ ਬਹੁਤ ਆ। ਹੁਣ ਪਾਣੀ ਵਿੱਚ ਕੋਈ ਬੰਦਾ ਬਿਮਾਰ ਹੋ ਜਾਂਦਾ, ਉਹਨੂੰ ਦਵਾਈ ਦਾ ਇੰਤਜ਼ਾਮ ਨਹੀਂ ਹੋ ਰਿਹਾ ਜਾਣ ਦਾ ਲਿਆਉਣ ਦਾ ਜਾਂ ਗਿਆ ਏ।
ਜੀ, ਸਾਹਮਣੇ।
ਕੋਈ ਕਿਸ਼ਤੀ ਉਹ ਬੰਦਾ ਦੇ ਦੇਵੇ, ਕੋਈ ਸਿਆਣਾ ਬਜ਼ੁਰਗ ਆ ਕੋਈ ਆ ਬੰਦਾ, ਅਸੀਂ ਉਹਨੂੰ ਦਵਾਈ ਦੇ ਵਿੱਚ ਲੈ ਕੇ ਜਾ ਸਕਦੇ ਜਾਂ ਗਿਆ ਏ।
ਇਹ ਹਾਲਾਤ ਇਸ ਵਾਰ ਐਸੇ ਬਣੇ ਨੇ ਜਾਂ ਹਮੇਸ਼ਾ ਤੋਂ ਇਹੀ ਹਾਲਾਤ ਹੁੰਦੇ ਨੇ ਜਦੋਂ ਬਰਸਾਤ ਪੈਂਦੀ ਹੈ, ਹੜ੍ਹਾਂ ਆਉਂਦੇ?
ਹਰ ਸਾਲ ਇਹੀ ਹਾਲਾਤ ਹੁੰਦੇ ਜੀ ਇੱਥੇ, ਹਰ ਸਾਲ ਪਾਣੀ ਦੀ
ਕੋਈ ਸਰਕਾਰਾਂ ਦੇ ਵੱਲੋਂ ਕੋਈ ਪੁੱਛ ਪੜਤਾਲ ਨਹੀਂ ਕੀਤੀ ਜਾਂਦੀ?
ਕੋਈ ਪੁੱਛ ਪੜਤਾਲ ਨਹੀਂ ਜੀ ਗਿਆ। ਤਕਰੀਬਨ ਅਸੀਂ ਕਹਿੰਦੇ ਜੇ ਇਹ ਚੀਜ਼ ਹੈ ਨਾ ਜੀ, ਇਹਨੂੰ ਕਮ ਸੇ ਕਮ ਜਾਂ ਤਾਂ ਇੱਥੇ ਪੁਲੀ ਬਣਾ ਦਿਓ, ਜਿਹੜਾ ਪਾਣੀ ਆਵਾ ਥੱਲੇ ਤੇ ਟੱਪ ਜਾਵਾ, ਜਾਂ ਇਹਨੂੰ ਡਿਵਰਸ਼ਨ ਦੇ ਵਿੱਚ ਰੂਪ ਦੇ ਦਿਓ, ਵਧੀਆ ਸੀਮਟ ਦਾ ਬਣਾ ਦਿਓ।
ਸਾਹਮਣੇ ਸਾਹਮਣੇ। ਜੀ ਜੀ।
ਹੁਣ ਸਾਡੇ ਇੱਥੇ ਖੱਡੇ ਪਏ ਵੇ ਜੀ ਵਿੱਚ, ਵੀ ਜਿਹੜਾ ਬੰਦਾ
ਅੱਛਾ, ਤਕਰੀਬਨ ਇਹ ਜਿਹੜਾ ਪਾਣੀ ਪਾਣੀ ਖੜਿਆ ਹੋਇਆ ਕਿੰਨੇ ਕਿਲੋ ਡੇਢ ਕਿਲੋਮੀਟਰ ਤੱਕ ਸੜਕ ਦੇ ਉੱਪਰ ਪਾਣੀ ਹੈ?
ਦੋ ਕਿਲੋਮੀਟਰ ਪਾਣੀ ਹੈ ਜੀ ਘੱਟੋ ਘੱਟ ਸਾਡੇ ਪਿੰਡ ਤੇ ਲੈ ਕੇ ਉਹ ਗੱਜਪੁਰ ਤੁਹਾਨੂੰ ਦੇਖਦਾ ਇਹ ਰੋਡ 'ਤੇ ਪਾਣੀ ਪਾਣੀ ਹੈ ਜੀ।
ਹੂੰ। ਤੇ ਲੋਕਾਂ ਦੀਆਂ ਜ਼ਮੀਨਾਂ ਜਿਹੜੀਆਂ ਬਿਲਕੁਲ ਦਰਿਆ ਦੇ ਨਾਲ ਹੈ, ਕਿੰਨੀ ਕੁ ਖਾਰ ਲੋਕਾਂ ਦੀ ਲੱਗ ਰਹੀ ਖਾਰ ਵੀ ਪਾਣੀ ਦੇ ਨਾਲ?
ਇੱਧਰ ਹਰੀਆਲ ਵੀ ਇਹੀ ਸਮੱਸਿਆ ਹੈ। ਜ਼ਮੀਨਾਂ ਤਾਂ ਜੀ ਤਬਾਹ ਹੋ ਰਹੀਆਂ, ਬੂਟਾ ਲਾਇਆ ਵਾ ਜੀ ਉਹ ਨਹੀਂ ਰਿਹਾ ਸਾਡਾ, ਜਿਹੜੀਆਂ ਫਸਲਾਂ ਹੈ ਜੀਆਂ ਝੋਨਾ ਲਾਇਆ ਵਾ ਲੋਕਾਂ ਨੇ ਉਹ ਨਹੀਂ ਰਿਹਾ, ਉਹ ਫਸਲ ਤਾਂ ਤਬਾਹ ਹੋ ਰਹੀ, ਜ਼ਮੀਨ ਵੀ ਤਬਾਹ ਹੋ ਗਈ ਜਗ੍ਹਾ, ਉਹ ਦੁਬਾਰੇ ਬਣਨੀ ਨਹੀਂ ਜ਼ਮੀਨ ਉਹ।
ਜੀ। ਹੂੰ
ਪਾਣੀ ਦਾ ਹਾਲਾਤ ਜੀ, ਰਸਤਾ ਬੰਦ ਹੋਇਆ ਵਾ, ਨਾ ਮੋਟਰਸਾਈਕਲ ਟੱਪਦਾ ਨਾ ਕੁਛ ਟੱਪਦਾ ਹੈ।
ਹੂੰ
ਬਸ ਅਸੀਂ ਹੁਣ ਸਬਜ਼ੀ ਸਿਰ ਪਰ ਲੈ ਕੇ ਨਾ ਟਪਾਇਆ ਕਰਦੇ ਜੀ।
ਹੂੰ।
ਅੱਗੇ ਹੁਣ ਪਤਾ ਨਹੀਂ ਪਾਣੀ ਹੁਣ ਕਹਿੰਦਾ ਹੋਰ ਛੱਡਣਾ ਹੈ।
ਕੰਮਕਾਰ ਕੋਈ ਹੈ ਕਿ ਨਹੀਂ ਹੈ ਕੰਮਕਾਰ?
काम कोर सर ਘੱਟੋ ਘੱਟ पंद्रह बीस दिन तक ਵਿਹਲਾ बैठे हैं जी।
हम्म।
काम कोर कुछ नहीं है।
खाना वगैरह मिल रहा है?
खाना वगैरह जो राशन रखे हैं वो खा रहे हैं अभी।
ठीक है। लोग कुछ लोग वापस गांव को भी जा रहे हैं
बाकी कुछ लोग वापस जा रहे हैं गांव को पानी की वजह से, कुछ किसी को खाने को नहीं मिल रहा है जी।
पानी की वजह से। अभी सामान उठाकर कहाँ पर जा रहे हो?
सामान उठा के जा रहे हैं बिहार को।
बिहार को क्यों जा रहे हो?
पानी बहुत आ गया, क्या करेंगे सर?
काम धंधा है नहीं कोई,
काम कुछ नहीं सर मिलता है, खाने पीने भी मिल रहा है बस, सेवा सगाई कर रहे हैं सब।
मुश्किल हो रहा है
बहुत मुश्किल है सर, खाने पीने को नहीं मिल रहा है सर, खाने को कोई टेंशन नहीं।
वैसे।
फिर काम काम है नहीं, खाने से क्या होगा, काम भी चाहिए ना।
हाँ, सही बात है।
बाहर भी घर भी बच्चे बोला बाल बच्चे हैं, हम सभी जाएंगे।
सारे बीवी बच्चे सभी को साथ लेके जा रहे हो?
अभी तक उसको कुछ कुछ सुबह चले गए।
ਸੋ ਬਿਲਕੁਲ ਇਹ ਹਾਲਾਤ ਚੰਦਪੁਰ ਬੇਲਾ, ਗੱਜਪੁਰ ਬੇਲਾ, ਹਰੀਆਲ ਦੇ ਤੁਹਾਨੂੰ ਦਿਖਾਏ ਨੇ। ਇਸੇ ਤਰੀਕੇ ਦੇ ਨਾਲ ਜੇਕਰ ਨੰਗਲ ਇਲਾਕੇ ਦੀ ਗੱਲ ਕੀਤੀ ਜਾਵੇ ਤਾਂ ਪੱਟੀ ਟੇਕ ਸਿੰਘ ਦੀ ਗੱਲ ਕੀਤੀ ਜਾਵੇ, ਇਸ ਤੋਂ ਇਲਾਵਾ ਬੇਲਾ ਧਿਆਨੀ ਅੱਪਰ, ਬੇਲਾ ਧਿਆਨੀ ਲੋਅਰ, ਤਮਾਮ ਜਿਹੜੇ ਪਿੰਡ Sutlej ਦੇ ਕਿਨਾਰੇ ਤੇ ਵਸੇ ਹੋਏ ਨੇ, ਉਹਨਾਂ ਪਿੰਡਾਂ ਦਾ ਇਹੀ ਹਾਲ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰ ਜਿਸ ਪਾਸੇ ਵੀ ਕੈਮਰੇ ਦੇ ਰਸਤੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰੀਏ, ਖੇਤਾਂ ਦੀ ਗੱਲ ਕੀਤੀ ਜਾਵੇ ਤਾਂ ਖੇਤਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਪਾਣੀ ਜਿਹੜਾ ਕਿਸ ਤਰੀਕੇ ਦੇ ਨਾਲ ਉਹ ਘੁੰਮ ਚੁੱਕਿਆ ਤੇ ਫਸਲਾਂ ਜਿਹੜੀਆਂ ਨੇ ਬੁਰੀ ਤਰ੍ਹਾਂ ਜਿਹੜੀਆਂ ਨੁਕਸਾਨੀਆਂ ਜਾ ਚੁੱਕੀਆਂ ਨੇ। ਇਹ ਇਸ ਵਾਰ ਦੀ ਗੱਲ ਨਹੀਂ ਹੈ, ਭਾਵੇਂ ਦੋ ਹਜ਼ਾਰ ਉੱਨੀ ਹੋਵੇ, ਭਾਵੇਂ ਤੇਈ ਹੋਵੇ ਤੇ ਭਾਵੇਂ ਉਸ ਤੋਂ ਪਹਿਲਾਂ, ਜਦੋਂ ਜਦੋਂ ਪਾਣੀ ਜਿਹੜਾ ਵੱਧ ਆਇਆ ਉਦੋਂ ਉਦੋਂ ਇਹਨਾਂ ਇਲਾਕਿਆਂ ਦੇ ਵਿੱਚ ਮਾਰ ਪਈ। ਦੁਕਾਨਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਬੰਦ ਕਰਕੇ ਜਿਹੜਾ ਉੱਚੀ ਥਾਂ ਤੇ ਬੱਚੇ ਜ਼ਰੂਰ ਖੜੇ ਨੇ, ਪਰੰਤੂ ਕਿਤੇ ਨਾ ਕਿਤੇ ਡਰ ਤੇ ਸਹਿਮ ਦਾ ਮਾਹੌਲ ਲਗਾਤਾਰ ਬੇਲਿਆਂ ਦੇ ਪਿੰਡਾਂ ਦੇ ਵਿੱਚ ਬਰਕਰਾਰ ਹੈ, ਕਿਉਂਕਿ ਪਾਣੀ ਜਿਹੜਾ ਹੋਰ ਵੱਧ ਮਾਤਰਾ ਦੇ ਵਿੱਚ ਛੱਡਿਆ ਜਾ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੂੰ ਡਰ ਹੈ ਕਿ ਜਿੱਥੇ ਪਾਣੀ ਸੜਕਾਂ ਦੇ ਉੱਪਰ ਹੈ, ਪੈਲੀਆਂ ਦੇ ਵਿੱਚ ਹੈ, ਪਾਣੀ ਜਿਹੜਾ ਹੈ ਉਹ ਘਰਾਂ ਦੇ ਵਿੱਚ ਵੀ ਪੁੱਜ ਸਕਦਾ ਹੈ। ਸੋ ਟਰੈਕਟਰ ਦੇ ਉੱਪਰ ਕਿਸ ਤਰ੍ਹਾਂ ਜਿਹੜੇ ਲੋਕ ਤੁਸੀਂ ਦੇਖ ਸਕਦੇ ਹੋ ਕਿ ਜਾ ਰਹੇ ਨੇ, ਆਪਣਾ ਜ਼ਰੂਰੀ ਸਮਾਨ ਜਿਹੜਾ ਬੋਰੀਆਂ ਜਿਹੜੀਆਂ ਉਹ ਲੈ ਕੇ ਜਿਹੜਾ ਪਿੰਡ ਤੱਕ ਜ਼ਰੂਰੀ ਸਮਾਨ ਜਿਹੜਾ ਪੁੱਜਦਾ ਕੀਤਾ ਜਾ ਰਿਹਾ ਹੈ। ਸੋ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਸਬਜ਼ੀਆਂ, ਭਾਜੀਆਂ, ਤਮਾਮ ਉਹ ਜ਼ਰੂਰੀ ਵਸਤਾਂ ਜਿਹੜੀਆਂ ਚਾਹੀਦੀਆਂ ਹੁੰਦੀਆਂ ਨੇ, ਉਹਨਾਂ ਨੂੰ ਨਾਲ ਲੈ ਕੇ ਜਿਹੜਾ ਉਹ ਲੋਕ ਆਪਣੇ ਪਿੰਡ ਤੱਕ ਪੁੱਜ ਰਹੇ ਨੇ, ਕਿਉਂਕਿ ਦੋ ਪਹੀਆ ਵਾਹਨਾਂ ਦੀ ਗੱਲ ਕੀਤੀ ਜਾਵੇ, ਚਾਰ ਪਹੀਆ ਵਾਹਨਾਂ ਦੀ ਗੱਲ ਕੀਤੀ ਜਾਵੇ, ਤਮਾਮ ਜਿਹੜੀਆਂ ਉਹ ਚੀਜ਼ਾਂ ਨੇ ਉਹ ਬਿਲਕੁਲ ਬੰਦ ਹੈ। ਤੁਸੀਂ ਦੂਸਰਾ ਪਾਸਾ ਦੇਖ ਸਕਦੇ ਹੋ, ਪਾਣੀ ਦਾ ਫਲੋ ਤੁਹਾਨੂੰ ਇੱਕ ਵਾਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿੰਨਾ ਜ਼ਿਆਦਾ ਪਾਣੀ ਦਾ ਫਲੋ ਜਿਹੜਾ ਹੈ ਬਹੁਤ ਤੇਜ਼। ਦੂਜੇ ਪਾਸੇ ਦੇ ਲੋਕ ਦੂਜੇ ਪਾਸੇ ਖੜੇ ਨੇ। ਸੋ ਆਪਸੀ ਸੰਪਰਕ ਜਿਹੜਾ ਹੈ ਕਿਤੇ ਨਾ ਕਿਤੇ ਇਹਨਾਂ ਪਿੰਡਾਂ ਦਾ ਕੱਟਿਆ ਹੋਇਆ ਹੈ। ਬੇਸ਼ੱਕ ਪ੍ਰਸ਼ਾਸਨ ਕਹਿ ਰਿਹਾ ਕਿ ਆਪਣੇ ਘਰਾਂ ਤੋਂ ਲੋਕ ਸੁਰੱਖਿਅਤ ਥਾਵਾਂ ਤੇ ਆਉਣ, ਪਰ ਘਰ ਛੱਡ ਕੇ ਜਾਣੇ ਬਹੁਤ ਮੁਸ਼ਕਲ ਹੁੰਦੇ ਨੇ। B S Chana, P T C news, Shri Anandpur Sahib.